ਵਲਟੋਹਾ ਸਾਹਿਬ, ਸਪਸ਼ਟ ਲਫ਼ਜ਼ਾਂ ਦੇ ਵਿੱਚ ਇੱਥੋਂ ਸ਼ੁਰੂਆਤ ਮੈਂ ਕਰਦਾ ਕਿ ਸੱਤਾ ਦੇ ਵਿੱਚ ਸੀ ਜਦੋਂ ਅਕਾਲੀ ਦਲ, ਤੇ ਗਲਤੀਆਂ ਪਾਰਟੀ ਕੋਲੋਂ ਹੁੰਦੀਆਂ, ਹੁਣ ਨਵੇਂ ਸਿਰੇ ਤੋਂ ਲੋਕਾਂ ਦਾ ਭਰੋਸਾ ਜਿੱਤਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਕਿਹੜਾ ਮੈਸੇਜ ਜਿਹੜਾ ਲੋਕਾਂ ਦੇ ਵਿੱਚ ਲੈ ਕੇ ਜਾ ਰਹੀ ਹੈ?
ਸਭ ਤੋਂ ਪਹਿਲਾਂ ਜੀ, thanks for having us, ਤੁਹਾਡਾ ਬਹੁਤ ਧੰਨਵਾਦ ਜੀ।
ਜੀ, ਜੀ, ਜੀ।
ਸਾਡਾ ਵਰਸ਼ਨ ਲੈਣ ਲਈ। ਮੈਂ ਦੇਖੋ ਦਲਜੀਤ ਵੀਰ, ਤੁਸੀਂ ਇੱਕ ਬੜਾ ਹੀ ਮਹੱਤਵਪੂਰਨ ਕੁਐਸਚਨ ਪੁੱਛਿਆ ਹੈ।
ਜੀ, ਜੀ, ਜੀ।
ਗੱਲ ਕੀ ਹੈ ਕਿ ਤੁਸੀਂ ਭਰੋਸੇ ਦਾ ਜ਼ਿਕਰ ਕੀਤਾ ਕਿ ਦੁਬਾਰਾ ਕਿਸ ਤਰ੍ਹਾਂ ਭਰੋਸਾ ਜਾਂ ਕਿਸ ਤਰ੍ਹਾਂ ਯਕੀਨ ਲੋਕ ਬਣਾਉਣਗੇ। ਜੀ। ਉਹ ਜਦੋਂ ਇੱਕ ਸਮਾਂ ਬੀਤ ਜਾਂਦਾ ਵਾ, ਜੀ, ਤੇ ਆਪਾਂ ਇੱਕ ਨਵੇਂ ਸਮੇਂ ਵੱਲ ਤਬਦੀਲ ਹੁੰਦੇ ਹਾਂ। ਕਹਿਣ ਤੋਂ ਭਾਵ ਜਿੱਦਾਂ 2017 ਤੱਕ ਅਕਾਲੀ ਦਲ ਦੀ ਸਰਕਾਰ ਸੀ, ਜੀ। ਉਸ ਤੋਂ ਬਾਅਦ ਇੱਕ ਨਵਾਂ ਦੌਰ ਆਇਆ, ਨਵੀਂ ਪਾਰਟੀ ਜਿਹੜੀ ਪਾਵਰ ਦੇ ਵਿੱਚ ਆਈ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕੈਪਟਨ ਸਾਹਿਬ ਨੇ ਉਦੋਂ ਵੋਟਾਂ ਲੈ ਲਈਆਂ, ਕਾਂਗਰਸ ਦੀ ਸਰਕਾਰ ਆਈ।
ਜੀ, ਜੀ, ਜੀ।
ਇਵੈਂਚੁਅਲੀ ਇਸੇ ਤਰ੍ਹਾਂ ਜਿਹੜਾ ਵਾ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ।
ਜੀ, ਜੀ।
ਹੁਣ ਜਿਹੜੀਆਂ ਮੁੱਖ ਧਿਰਾਂ ਸਾਰੀਆਂ, ਚਾਹੇ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਆਮ ਆਦਮੀ ਪਾਰਟੀ ਹੈ ਔਰ ਚਾਹੇ ਕਾਂਗਰਸ ਹੈ, ਲੋਕਾਂ ਨੇ ਹਰੇਕ ਦੀ ਕਾਰਜਕਾਰੀ ਦੇਖ ਲਈ ਹੈ। ਜੀ। ਔਰ ਜਦੋਂ ਕੋਈ ਵਿਅਕਤੀ ਕੰਪੈਰੀਜ਼ਨ ਕਰਦਾ ਹੈ, ਜੀ, ਜਦੋਂ ਕੋਈ ਵਿਅਕਤੀ, ਕੋਈ ਬੰਦਾ ਤਾਲਮੇਲ ਕਰਦਾ ਹੈ, ਜੀ, ਉਦੋਂ ਜਾ ਕੇ ਪਤਾ ਚੱਲਦਾ ਹੈ ਕਿ ਅਸਲ ਦੇ ਵਿੱਚ ਆਊਟ ਆਫ ਆਲ ਠੀਕ ਕੌਣ ਸੀ।
ਜੀ।
ਮੈਂ ਬਿਲਕੁਲ ਸਹਿਮਤ ਹਾਂ ਕਿ ਅਨੇਕਾਂ ਗਲਤੀਆਂ ਹੁੰਦੀਆਂ ਨੇ। ਜੀ। ਜਦੋਂ ਅਸੀਂ ਕਾਰਜਕਾਰੀ ਕਰਦੇ ਹਾਂ, ਜਦੋਂ ਆਪਾਂ ਐਡਮਿਨਿਸਟ੍ਰੇਸ਼ਨ ਚਲਾਉਂਦੇ ਹਾਂ, ਜਦੋਂ ਸਰਕਾਰ ਚੱਲਦੀਆਂ ਨੇ, ਜੀ, ਜਾਣੇ ਚ ਔਰ ਅਣਜਾਣੇ ਚ ਅਨੇਕਾਂ ਗਲਤੀਆਂ ਹੁੰਦੀਆਂ ਨੇ। ਜੀ। ਪਰ ਇਹਦੇ ਵਿੱਚ ਇਹ ਵੀ ਆਉਂਦਾ ਵਾ ਕਿ ਜੇ ਕੋਈ ਇਲੈਕਸ਼ਨਸ ਦੇ ਵੇਲੇ ਲੋਕਾਂ ਦੇ ਨਾਲ ਪ੍ਰੋਮਿਸਸ ਕਰਦਾ ਵਾ, ਜੇ ਕੋਈ ਲੋਕਾਂ ਸਾਹਮਣੇ ਕੁਝ ਗੱਲਾਂ ਰੱਖਦਾ, ਉਹਨਾਂ ਦੇ ਆਧਾਰ ਦੇ ਉੱਤੇ ਵੋਟਾਂ ਲੈਂਦਾ ਵਾ, ਤੇ ਕੀ ਇਲੈਕਸ਼ਨ ਤੋਂ ਬਾਅਦ ਉਹ ਵਿਅਕਤੀ ਉਹਨਾਂ ਗੱਲਾਂ ਦੇ ਉੱਤੇ ਖਰਦਾ ਹੈ? ਅੱਜ ਲੋਕਾਂ ਦੇ ਵਿੱਚ, ਇੱਥੋਂ ਤੱਕ ਕਿ ਵਿਰੋਧੀਆਂ ਦੇ ਵਿੱਚ ਵੀ ਇੱਕ ਇੰਪ੍ਰੈਸ਼ਨ ਹੈ ਕਿ ਸਾਡੇ ਜਿਹੜੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ, ਉਹ ਜੋ ਕਮਿਟਮੈਂਟ ਕਰ ਦਿੰਦੇ ਨੇ, ਉਹ ਅਲਟੀਮੇਟਲੀ ਉਹਨਾਂ ਗੱਲਾਂ ਉੱਤੇ ਖਰਦੇ ਜ਼ਰੂਰ ਨੇ। ਜੀ। ਔਰ ਦੂਸਰੇ ਪਾਸੇ ਜਿਹੜੀਆਂ ਪਾਰਟੀਆਂ, ਚਾਹੇ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਬੜੇ ਲੋਕਾਂ ਦੇ ਜਜ਼ਬਾਤਾਂ ਨਾਲ ਖੇਡ ਕੇ ਆਏ, ਲੋਕਾਂ ਨੂੰ ਬੜੇ ਸੁਪਨੇ ਦਿਖਾਏ ਜੀ, ਦਿੱਲੀ ਮਾਡਲ ਲਿਆ ਦਾਂਗੇ। ਅਲਟੀਮੇਟਲੀ ਫਿਰ ਉਹਨਾਂ ਨੇ ਕਿਹਾ ਜੀ ਕਿ ਅਸੀਂ ਇੱਥੇ ਆਮ ਲੋਕਾਂ ਦੀ ਸਰਕਾਰ ਬਣਾਵਾਂਗੇ। ਬਟ ਲੋਕਾਂ ਨੇ ਹਕੀਕਤ 'ਚ ਦੇਖਿਆ ਕਿ ਇਹ ਤੇ ਬਹੁਤ ਜ਼ਿਆਦਾ ਇਹਨਾਂ ਦੀ ਮਾੜੀ ਕਾਰਜਕਾਰੀ ਹੈ। ਸੋ ਦੁਬਾਰਾ ਤੋਂ ਜਦੋਂ ਲੋਕਾਂ ਨੇ ਕੰਪੈਰੀਜ਼ਨ ਕੀਤਾ, ਲੋਕਾਂ ਨੇ ਇਹ ਚੀਜ਼ ਜ਼ਰੂਰ ਰਿਅਲਾਈਜ਼ ਕੀਤੀ ਹੈ ਕਿ ਉਦੋਂ 2017 ਤੋਂ ਪਹਿਲਾਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਪ੍ਰਚਾਰ ਹੀ ਅਜਿਹਾ ਸੀਗਾ। ਮੈਂ ਪਹਿਲਾਂ ਵੀ ਇਸ ਗੱਲ ਦਾ ਕਈ ਵਾਰੀ ਜ਼ਿਕਰ ਕਰਦਾ ਹੁੰਦਾ ਕਿ ਜਦੋਂ ਗੱਲ ਧਰਮ ਦੀ ਆ ਜਾਂਦੀ ਹੈ ਨਾ ਜੀ, ਅਸੀਂ ਸਾਰਾ ਕੁਝ ਇੱਕ ਪਾਸੇ ਤੇ ਧਰਮ, ਸਾਡੀ ਵਿਰਾਸਤ ਉਹ ਇੱਕ ਪਾਸੇ। ਉਦੋਂ ਇੱਕ ਹਿਸਾਬ ਦਾ ਪ੍ਰੋਪੇਗੈਂਡਾ ਤਿਆਰ ਕੀਤਾ ਗਿਆ, ਜੀ, ਜੀ। ਲੋਕਾਂ ਨੂੰ ਇਨਸਟੀਗੇਟ ਤੇ ਪ੍ਰਵੋਕ ਹੀ ਸ਼੍ਰੋਮਣੀ ਅਕਾਲੀ ਦਲ ਦੇ ਅਗੇਂਸਟ ਕੀਤਾ ਗਿਆ, ਜੀ, ਜੀ। ਕਿ ਸ਼੍ਰੋਮਣੀ ਅਕਾਲੀ ਦਲ ਜੀ ਸਿੱਖ ਵਿਰੋਧੀ ਹੈ, ਜਾਂ ਉਦੋਂ ਗੁਰੂ ਸਾਹਿਬ ਜੀ ਦੀਆਂ ਬੇਅਦਬੀ ਦੀਆਂ ਘਟਨਾਵਾਂ ਹੋਈਆਂ ਤੇ ਉਹ ਸਾਰਾ ਕੁਝ ਕਿੱਦਾਂ ਉਹਨਾਂ ਨੇ, ਜਿਹੜਾ ਵਾ ਵਿਰੋਧੀਆਂ ਨੇ ਕੀਤਾ। ਬਟ ਬਾਈ ਪੈਸੇਜ ਆਫ ਟਾਈਮ, ਦੇਖੋ, ਸਮਾਂ ਬੜਾ ਬਲਵਾਨ ਹੈ। ਸਮੇਂ ਤੋਂ ਵੱਡਾ ਔਰ ਸਮੇਂ ਤੋਂ ਬੇਸ਼ਕੀਮਤੀ ਚੀਜ਼ ਹੋਰ ਕੋਈ ਨਹੀਂ ਹੈ ਦੁਨੀਆ 'ਚ। ਸਮੇਂ ਨੇ ਸਾਰਾ ਕੁਝ ਦੱਸ ਦਿੱਤਾ ਹੈ ਔਰ ਲੋਕੀ ਕੰਪੈਰੀਜ਼ਨ ਕਰਦੇ ਪਏ। ਔਰ ਭਰੋਸੇ ਦੀ ਗੱਲ ਮੈਂ ਇੱਕੋ ਜਵਾਬ ਦੇ ਵਿੱਚ ਦਊਂਗਾ। ਅੱਜ ਲੋਕਾਂ ਨੂੰ ਲੋੜ ਹੈ ਜੀ। ਅੱਜ ਲੀਡਰਾਂ ਨੂੰ ਲੋੜ ਨਹੀਂ, ਅੱਜ ਲੋਕਾਂ ਨੂੰ ਲੋੜ ਹੈ ਕਿ ਕੋਈ ਵਿਅਕਤੀ ਆ ਕੇ ਉਹਨਾਂ ਦੀ ਬਾਂਹ ਫੜੇ। ਔਰ ਅੱਜ ਮੌਜੂਦਾ ਸਰਕਾਰ ਨੂੰ ਜਿਹੜੇ ਕੰਮ ਕਰਨੇ ਚਾਹੀਦੇ ਸੀ, ਉਹ ਤੇ ਫੇਲ ਹੋ ਗਏ। ਉਹ ਕੇਵਲ ਔਰ ਕੇਵਲ ਇੱਥੇ ਡਰਾਮਾ ਕਰਦੇ ਰਹੇ, ਡਰਾਮਾ ਹੁਣ ਵੀ ਕਰਦੇ ਨੇ। ਅੱਜ ਜੇ ਹੜ੍ਹਾਂ ਦੀ ਸਥਿਤੀ 'ਚ ਇੱਕ ਬੜੇ ਸੈਂਸਿਟਿਵ ਤੇ ਨਜ਼ਦੀਕ ਦੌਰ 'ਚੋਂ ਪੰਜਾਬ ਗੁਜ਼ਰ ਰਿਹਾ ਹੈ, ਜੇ ਕਿਸੇ ਨੇ ਬਾਂਹ ਫੜੀ ਹੈ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਫੜੀ। ਇਸ ਕਰਕੇ ਲੋਕਾਂ ਦਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਉੱਤੇ ਭਰੋਸਾ ਹੈ, ਅਕਾਲੀ ਦਲ ਦੇ ਉੱਤੇ ਭਰੋਸਾ ਹੈ ਤੇ ਹੌਲੀ ਹੌਲੀ ਉਹ ਗੱਲਾਂ, ਕਮਿਟਮੈਂਟ ਜਿਹੜੀਆਂ ਕੀਤੀਆਂ ਸੀ, ਪੁਰਾਣੀਆਂ ਗੱਲਾਂ ਯਾਦ ਆਉਂਦੀਆਂ ਨੇ। ਮਾਫ ਕਰਿਆ ਜੇ, ਤੁਹਾਡਾ ਸਮਾਂ ਲੈ ਰਿਹਾ ਵਾਂ, ਪਰ ਯਾਦ ਆ 2016 ਦੇ ਵਿੱਚ ਜਿਹੜੀ ਪਾਣੀ ਵਾਲੀ ਬੱਸ ਉੱਥੇ ਹਰੀਕੇ ਬਾਦਲ ਸਾਹਿਬ ਨੇ ਲਿਆਂਦੀ ਸੀ, ਇਹੀ ਵਿਰੋਧੀ ਮਜ਼ਾਕ ਉਡਾਉਂਦੇ ਹੁੰਦੇ ਸੀ, ਕਹਿੰਦੇ ਸੀ ਬਾਦਲਾਂ ਦਾ ਘੜੁੱਕਾ ਵਾ, ਇਦਾਂ ਹੀ ਮਜ਼ਾਕ ਉਡਾਉਂਦੇ ਹੁੰਦੇ ਸੀ ਨਾ। ਤੇ ਅੱਜ ਹਰ ਲੋਕੀ ਯਾਦ ਕਰਦੇ ਪਏ ਕਿ ਉਹ ਵਿਅਕਤੀ ਆ, ਉਸ ਬੰਦੇ ਦੀ ਸੋਚ ਸੀ ਕਿ ਮੌਜੂਦਾ ਟਾਈਮ ਨਾਲੋਂ ਕਿਤੇ ਜ਼ਿਆਦਾ ਐਡਵਾਂਸ ਸੀਗਾ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਉਦੋਂ ਇੱਕ ਟੂਰਿਜ਼ਮ ਨੂੰ ਲੈ ਕੇ ਇੱਥੇ ਇਨਵੈਸਟਰਸ ਸਮਿਟ ਕਰਕੇ ਇੰਨੇ ਵੱਡੇ ਵੱਡੇ ਜਿਹੜੇ ਆ ਪ੍ਰੋਜੈਕਟਸ ਲੈ ਕੇ ਆਏ ਸੀਗੇ ਤੇ ਅੱਜ ਲੋਕੀ ਯਾਦ ਕਰਦੇ ਨੇ। ਉਸੇ ਭਰੋਸੇ ਦੇ ਤਹਿਤ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਕੰਮ ਕਰੇਗਾ। ਅਸੀਂ ਅਪਰੋਚੇਬਿਲਟੀ ਦੇ ਨਾਲ ਲੋਕਾਂ ਦੇ ਵਿੱਚ ਰਹਿੰਦੇ ਆ, ਪਰਿਵਾਰਾਂ ਦੇ ਪਰਿਵਾਰ ਲੋਕਾਂ ਦੇ ਵਿੱਚ ਦਿਨ ਤੋਂ ਲੈ ਕੇ ਰਾਤ ਤੱਕ ਰਹੀਦਾ ਵਾ। ਦੂਜੇ ਵੋਟਾਂ ਲੈ ਤੇ ਲੈਂਦੇ ਆ, ਪਰ ਵੋਟਾਂ ਤੋਂ ਬਾਅਦ ਕੋਈ ਨਹੀਂ ਵੇਖਦਾ। ਉਸ ਦੇ ਆਧਾਰ ਦੇ ਉੱਤੇ ਜਿਹੜਾ ਵਾ ਅਸੀਂ ਵੋਟਾਂ ਮੰਗ ਰਹੇ ਆ।